ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਇਹ ਸਾਡੇ ਜਿਹੜੇ ਮੈਂਬਰ ਨੇ, ਇਹ ਸੜਕ ਦੇ ਬਾਰੇ 'ਚ ਇੱਕ ਮੀਟਿੰਗ ਹੋਈ ਹੈ। ਉਹਦੇ ਵਿੱਚ ਅਸੀਂ ਪਹਿਲੇ ਵੀ ਐਮ ਐਲ ਏ ਸਾਹਿਬ ਨੂੰ ਮਿਲ ਕੇ ਆਏ ਹਾਂ ਔਰ ਉਹਨਾਂ ਨੂੰ ਗੱਲ ਕੀਤੀ ਹੈ ਕਿ ਡੇਢ ਸਾਲ ਹੋ ਗਿਆ ਵਾ ਤਕਰੀਬਨ ਪੱਥਰ ਪਏ ਨੂੰ ਤੇ ਅਜੇ ਤੱਕ ਕੋਈ ਇਹਦੀ ਕਾਰਵਾਈ, ਕੋਈ ਇਹਦੀ ਸੁਣਵਾਈ ਨਹੀਂ ਹੋਈ। ਤੇ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਬਹੁਤ ਜਲਦੀ ਇਸ ਕੰਮ ਦੇ ਵਾਸਤੇ ਠੇਕੇਦਾਰ ਸਾਹਿਬ ਨੂੰ ਕਹਾਂਗਾ ਕਿ ਛੇਤੀ ਤੋਂ ਛੇਤੀ ਜਿਹੜਾ ਕੰਮ ਆ ਉਹ ਕਰਵਾਇਆ ਜਾਵੇ। ਸੋ ਇਹ ਜਿਹੜੀ ਬਦਕਿਸਮਤ ਸੜਕ ਵਾ, ਇਹਨੂੰ ਛੇਤੀ ਤੋਂ ਛੇਤੀ ਜਿਹੜੀ ਆ ਉਹ ਤਿਆਰ ਕਰਾਇਆ ਜਾਵੇ। ਲੋਕਾਂ ਨੂੰ ਬਹੁਤ ਮੁਸ਼ਕਲ ਹੈਗੀ ਹੈ, ਕਿਉਂਕਿ ਇਹ ਸੜਕ ਦਾ ਬਣਨਾ ਬਹੁਤ ਜ਼ਰੂਰੀ ਹੈ। ਸਾਨੂੰ ਬੜੀ ਖੁਸ਼ੀ ਹੈ ਕਿ ਬਾਕੀ ਵੀ ਸੜਕਾਂ ਬਣਦੀਆਂ ਨੇ, ਬਣਾਈਆਂ ਗਈਆਂ ਨੇ, ਭਾਵੇਂ ਉਮਰਪੁਰਾ ਚੌਂਕ ਹੋਏ ਜਾਂ ਕਿਸੇ ਹੋਰ ਹੈ, ਪਰ ਇਹਦੀ ਜਿਹੜੀ ਖਾਸੀਅਤ ਇਹ ਆ ਵੀ ਅਸੀਂ ਇੱਥੋਂ ਦੇ ਬਖਸ਼- ਬਸ਼ਿੰਦੇ ਹਾਂ, ਸਾਡਾ ਇਹ ਜਿਹੜੀ ਸੜਕ ਆ ਜ਼ਰੂਰ ਬਣਨੀ ਚਾਹੀਦੀ ਹੈ। ਐਮ ਐਲ ਸਾਹਿਬ ਨੂੰ ਅਸੀਂ ਫਿਰ ਇੱਕ ਵਾਰੀ ਬੇਨਤੀ ਕਰਨੇ ਆ ਕਿ ਐਮ ਐਲ ਏ ਸਾਹਿਬ, ਕਿਰਪਾ ਕਰਕੇ ਸਾਡੀ ਜਿਹੜੀ ਇਹ ਸੜਕ ਆ, ਉਹਨੂੰ ਬਣਾਈ ਜਾਵੇ। ਜੇ ਕਿਸੇ ਨੂੰ ਹੋਰ ਕਿਸੇ ਨੂੰ ਕਹਿਣਾ ਵਾ ਤੇ ਉਹ ਵੀ ਦੱਸਿਆ ਜਾਵੇ, ਉਹ ਕਹਿ ਕੇ ਤੇ ਅਸੀਂ ਮਤਲਬ ਇਹ ਸੜਕ ਨੂੰ ਨੇਪਰੇ ਚਾੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।